ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਰਣਜੀਤ ਸਿੰਘ ਖੁਰਾਨਾ ਜਿੰਦਾਬਾਦ!
ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ BSOD। ਅੱਜ ਫਗਵਾੜਾ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਚੋਣ ਦਫ਼ਤਰ ਵਿੱਚ ਹਲਕਾ ਸ਼ਹਿਰੀ ਇੰਚਾਰਜ ਸਰਦਾਰ ਰਣਜੀਤ ਸਿੰਘ ਖੁਰਾਨਾ ਦੀ ਅਗਵਾਈ ਹੇਠ ਭਰਵੀਂ ਮੀਟਿੰਗ ਹੋਈ, ਜਿਸ ਵਿੱਚ ਰਣਜੀਤ ਸਿੰਘ ਖੁਰਾਨਾ ਦੇ ਹੱਕ ਵਿੱਚ ਆਏ ਗੁਜਰਾਤੀ ਭਾਈਚਾਰਾ ਸਰਦਾਰ ਸੋਹਣ ਸਿੰਘ ਠੰਡਲ ਨੂੰ ਪੂਰਾ ਸਮਰਥਨ ਦੇਣਗੇ। ਰਣਜੀਤ ਸਿੰਘ ਖੁਰਾਨਾ ਨੇ ਕਿਹਾ, ਜਦ ਮੈਂ 2015 ਵਿੱਚ ਐਮਸੀ ਦੀ ਇਲੈਕਸ਼ਨ ਲੜ ਰਿਹਾ ਸੀ, ਉਦੋਂ ਵੀ ਇਹ ਗੁਜਰਾਤੀ ਭਾਈਚਾਰਾ ਮੇਰੇ ਨਾਲ ਖੜਾ ਸੀ। ਫਿਰ ਗੁਜਰਾਤੀ ਭਾਈਚਾਰੇ ਨੇ ਕਿਹਾ, ਅਸੀਂ ਰਣਜੀਤ ਸਿੰਘ ਖੁਰਾਨਾ ਜੀ ਦੇ ਰਿਣੀ ਹਾਂ, ਉਹ ਸਾਨੂੰ ਜਿੱਥੇ ਕਹਿਣਗੇ ਉੱਥੇ ਹੀ ਵੋਟ ਪਾਵਾਂਗੇ। ਇਸ ਮੌਕੇ ਉਹਨਾਂ ਦੇ ਨਾਲ ਸੀਨੀਅਰ ਅਕਾਲੀ ਆਗੂ ਬਹਾਦਰ ਸਿੰਘ ਸੰਗਤਪੁਰ, ਅਵਤਾਰ ਸਿੰਘ ਮੰਗੀ, ਪਰਮਜੀਤ ਸਿੰਘ ਆਜ਼ਾਦ, ਗੁਰਦਿਆਲ ਸਿੰਘ ਲਖਪੁਰ, ਸਰੂਪ ਸਿੰਘ ਖਲਵਾੜਾ, ਗੁਰਮੁਖ ਸਿੰਘ ਚਾਨਾ, ਸ਼ਰਨਜੀਤ ਸਿੰਘ, ਜਸਵਿੰਦਰ ਸਿੰਘ, ਸੁਖਵੀਰ ਸਿੰਘ ਬੱਬੂ ਵਾਲੀਆ, ਕੁਲਦੀਪ ਸਿੰਘ ਸਮਰਾ ਆਦਿ ਹਾਜ਼ਰ ਸਨ। ਪੇਸ਼ ਹੈ ਇੱਕ ਰਿਪੋਰਟ।
ਅਸੀਂ ਰਣਜੀਤ ਸਿੰਘ ਖੁਰਾਨਾ ਭਾਜੀ ਸਾਡੇ ਨਾਲ 10-15 ਸਾਲਾਂ ਤੋਂ ਜੁੜੇ ਆ। 2017 ਤੋਂ, 15 ਤੋਂ ਲੈ ਕੇ ਉਹਨਾਂ ਨਾਲ ਅਸੀਂ ਜੁੜੇ ਆ। ਜਿੱਥੇ ਰਣਜੀਤ ਸਿੰਘ ਖੁਰਾਨਾ ਭਾਜੀ ਕਹਿੰਦੇ ਸੀ, ਅਸੀਂ ਉੱਥੇ ਹੀ ਵੋਟਾਂ ਪਾਉਂਦੇ ਰਹੇ ਆ। ਅੱਜ ਰਣਜੀਤ ਸਿੰਘ ਖੁਰਾਨਾ ਭਾਜੀ ਦੇ ਉੱਤੇ ਹੀ ਸਾਨੂੰ ਤਾਂ ਦੇਖੋ ਤਕੜੀ ਨਾ ਪੰਜਾ ਨਾ ਕੁਛ, ਸਾਨੂੰ ਰਣਜੀਤ ਸਿੰਘ ਖੁਰਾਨਾ ਆ ਭਾਜੀ, ਉਹਨਾਂ ਕਰਕੇ ਅਸੀਂ ਇਹ ਸਾਰੀਆਂ ਵੋਟਾਂ ਸਾਡੀ ਗੁਜਰਾਤੀ ਦੀਆਂ 200, 250, 250 ਆ, 300 ਆ, 400 ਆ, ਜਿੰਨੀ ਵੀ ਵੋਟ ਆ ਰਣਜੀਤ ਸਿੰਘ ਖੁਰਾਨਾ ਭਾਜੀ ਨੂੰ ਪਾਣੀ ਆ। ਚੋਣ ਨਿਸ਼ਾਨ ਤਕੜੀ, ਚੋਣ ਨਿਸ਼ਾਨ ਤਕੜੀ।
ਮਤਲਬ ਤੁਹਾਡਾ ਸ਼ੁਰੂ ਤੋਂ ਭਰੋਸਾ ਖੁਰਾਨਾ ਸਾਹਿਬ ਦੇ ਉੱਤੇ?
ਹਾਂਜੀ।
ਦੇਖੋ, ਸਾਡਾ ਜਿੰਨਾ ਭਰੋਸਾ ਖੁਰਾਨਾ ਜੀ ਤੇ ਹੈਗਾ ਨਾ, ਸਾਡੇ ਜਿੱਦਾਂ ਰੱਬ ਨੂੰ ਮੰਨਦੇ ਉੱਦਾਂ ਹੀ ਇਹੀ ਭਰੋਸਾ ਹੈ ਖੁਰਾਨਾ ਜੀ ਨਾਲ ਸਾਡਾ। ਤੇ ਖੁਰਾਨਾ ਜੀ ਭਾਜੀ ਸਾਡੇ ਭਰੋਸੇ ਦੇ ਕਾਇਮ ਉਤਰੇ ਆ ਤੇ ਸਾਨੂੰ ਵੀ ਉਹਨਾਂ ਨੇ ਕਦੀ ਧੋਖਾ ਨਹੀਂ ਦਿੱਤਾ ਹੈ ਖੁਰਾਨਾ ਭਾਜੀ ਨੇ, ਤੇ ਅਸੀਂ ਵੀ ਉਹਨਾਂ ਨੂੰ ਧੋਖਾ ਨਹੀਂ ਦੇਵਾਂਗੇ। ਤੇ ਜਿੰਨੀ ਵੀ ਵੋਟ ਆ, ਜਿੰਨੀ ਗੁਜਰਾਤੀ ਦੀ ਆ, ਸਾਰੀ ਖੁਰਾਨਾ ਨੂੰ ਤੇ ਤਕੜੀ ਨੂੰ ਜਾਣੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੇੜਾ ਰੋਡ ਤੇ ਜਿਹੜੇ ਸਾਡੇ ਮੇਰੇ ਬਹੁਤ ਹੀ ਅਜ਼ੀਜ਼ ਆ, ਮੇਰੇ ਸਤਿਕਾਰਯੋਗ ਆ ਗੁਜਰਾਤੀ ਭਰਾ ਭੈਣਾਂ, ਗੁਜਰਾਤੀ ਭਾਈਚਾਰਾ, ਇਹ ਅੱਜ ਸਾਡੇ ਇੱਥੇ ਪਾਰਟੀ ਦਫ਼ਤਰ ਆਇਆ ਵਾ ਤੇ ਹਮੇਸ਼ਾ ਮੇਰੇ ਨਾਲ ਇਹ ਖੜ੍ਹਦੇ ਰਹੇ ਆ। ਜਦੋਂ ਇਹਨਾਂ ਨੂੰ ਲੋੜ ਪਈ ਆ ਤਾਂ ਮੈਂ ਵੀ ਹਮੇਸ਼ਾ ਇਹਨਾਂ ਦੇ ਨਾਲ ਖੜਿਆ ਵਾਂ। ਅੱਜ ਇਹਨਾਂ ਨੇ, ਕਿਉਂਕਿ ਸਾਡੀ ਇਲੈਕਸ਼ਨ ਚੱਲ ਰਹੀ ਆ ਲੋਕ ਸਭਾ ਦੀ, ਹੁਸ਼ਿਆਰਪੁਰ ਤੋਂ ਸਾਡੇ ਉਮੀਦਵਾਰ ਆ ਸਰਦਾਰ ਸੋਹਣ ਸਿੰਘ ਠੰਡਲ ਜੀ, ਅੱਜ ਇਹ ਵੱਡੀ ਗਿਣਤੀ 'ਚ ਆ ਕੇ ਇਹਨਾਂ ਸਾਰਿਆਂ ਨੇ ਇੱਕ ਪ੍ਰਣ ਕੀਤਾ ਤੇ ਇੱਕ ਸਮਰਥਨ ਦਿੱਤਾ ਕਿ ਅਸੀਂ 1 ਜੂਨ ਨੂੰ ਇੱਕ ਇੱਕ ਵੋਟ ਜਿਹੜੀ ਹੈਗੀ ਆ, ਚੋਣ ਨਿਸ਼ਾਨ ਤਕੜੀ ਦਾ ਬਟਨ, ਦੂਜੇ ਨੰਬਰ ਦਾ ਬਟਨ ਦਬਾ ਕੇ ਸਰਦਾਰ ਸੋਹਣ ਸਿੰਘ ਠੰਡਲ ਜੀ ਨੂੰ ਕਾਮਯਾਬ ਕਰਨਾ ਵਾ। ਤੇ ਮੈਂ ਵੀ ਇਹਨਾਂ ਨਾਲ ਵਾਅਦਾ ਕੀਤਾ ਵਾ ਕਿ ਸਾਡੇ ਉਮੀਦਵਾਰ ਸਰਦਾਰ ਸੋਹਣ ਸਿੰਘ ਠੰਡਲ ਜੀ ਨੂੰ ਤੁਸੀਂ ਵੱਡੀ ਲੀਡ ਨਾਲ ਜਿਤਾਓ। ਇਸ ਵੇਲੇ ਫਗਵਾੜੇ ਤੋਂ ਵੀ ਅਸੀਂ ਲੀਡ ਲੈ ਰਹੇ ਹਾਂ, ਤੇ ਪੂਰੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਵੀ ਅਸੀਂ ਜਿੱਤ ਰਹੇ ਹਾਂ। ਤੇ ਮੈਂ ਇਹਨਾਂ ਨੂੰ ਵਿਸ਼ਵਾਸ ਤੇ ਯਕੀਨ ਦਿਵਾਇਆ ਕਿ ਜੋ ਵੀ ਤੁਹਾਡੀਆਂ ਮੰਗਾਂ ਹੋਣਗੀਆਂ, ਮੈਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਆਪਣੇ ਐਮਪੀ ਬਣਨ ਤੋਂ ਬਾਅਦ ਸਰਦਾਰ ਸੁਖਜੀਤ ਸਿੰਘ ਠੰਡਲ ਜੀ ਤੋਂ ਉਹ ਮੈਂ ਪੂਰੀਆਂ ਕਰਵਾ ਕੇ ਦਊਂਗਾ। ਤੇ ਇਹਨਾਂ ਨੇ ਵੀ ਆਪਣਾ ਪੂਰਾ ਸਮਰਥਨ ਦਿੱਤਾ। ਇਸ ਕਰਕੇ ਇੱਕ ਵਾਰ ਫੇਰ ਮੈਂ ਇਹਨਾਂ ਸਾਰਿਆਂ ਦਾ, ਜਿਹੜੇ ਮੇਰੇ ਗੁਜਰਾਤੀ ਭਰਾ ਆਏ ਆ, ਸਾਰਾ ਭਾਈਚਾਰਾ ਆਇਆ ਵਾ, ਕਿਉਂਕਿ ਇਹ ਜੋਗ ਮਾਤਾ ਜੀ ਨੂੰ ਮੰਨਣ ਵਾਲੇ ਇਹ ਭਾਈਚਾਰਾ ਵਾ। ਜਦੋਂ ਇੱਕ ਵਾਰੀ ਇਹ ਗੱਲ ਕਰ ਲੈਂਦੇ ਕਿਸੇ ਨਾਲ, ਇਹ ਕਦੀ ਮੁੱਕਰਦੇ ਨਹੀਂ। ਇਹ 2015 ਜਦੋਂ ਮੈਂ ਇਲੈਕਸ਼ਨਾਂ ਲੜੀਆਂ ਸੀ ਐਮਸੀ ਦੀਆਂ, ਇਹ ਭਾਈਚਾਰਾ ਉਸ ਵੇਲੇ ਤੋਂ ਮੇਰੇ ਨਾਲ ਖੜਾ ਵਾ ਤੇ ਮੈਂ ਇਹਨਾਂ ਦਾ ਬਹੁਤ ਸਤਿਕਾਰ ਕਰਦਾ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।